ਹਾਂਜੀ, ਜੀ ਆਇਆਂ ਨੂੰ ਕਹਿੰਦੇ ਆ ਸਾਰੇ ਭੈਣ ਭਰਾਵਾਂ ਨੂੰ। ਜਿੰਨੀ ਵੀ ਲੋੜ ਹੈ ਦੇਸੀ ਮੁਰਗੀ ਦੀ, ਪਿੰਡ ਹੇੜੀ ਕੇ ਆ ਕੇ ਤੁਸੀਂ ਲਿਜਾ ਸਕਦੇ ਹੋ ਜੀ। ਮੁਰਗੇ ਲਾਲ ਤੇ ਕਾਲੇ ਮਿਲ ਜਾਣਗੇ, ਮੁਰਗੀਆਂ ਲਾਲ ਹੀ ਨੇ ਕੱਲੀਆਂ। ਤੇ ਆਰ ਆਈ ਆਰ ਜਿਹਨੂੰ ਆਪਾਂ ਪਿਓਰ ਬਰੀਡ ਕਹਿੰਦੇ ਆ, ਉਹ ਪਿਓਰ ਬਰੀਡ ਹੈ ਆਪਣੇ ਕੋਲੇ। ਮੈਂ ਸੰਦੀਪ ਸਿੰਘ ਸੋਨੀ ਗਰੇਵਾਲ, Grewal poultry king ਆਪਣਾ ਇੰਸਟਾ ਦਾ ਵੀ ਚੈਨਲ ਹੈ ਤੇ YouTube ਦਾ ਵੀ ਚੈਨਲ ਹੈ ਜੀ, ਤੇ ਫੇਸਬੁੱਕ ਦਾ ਆਪਣਾ ਹੈਗਾ ਗਰੇਵਾਲ ਸੰਗਰੂਰ ਵਾਲੇ ਨਾਂ 'ਤੇ ਹੈ ਪੇਜ। ਤੇ ਜਿੰਨੀ ਲੋੜ ਹੈ ਮੁਰਗੀ ਤੁਸੀਂ ਜਲਦੀ ਲਿਜਾ ਸਕਦੇ ਹੋ ਜੀ। ਸਟਾਕ ਆਪਣੇ ਕੋਲੇ ਹੈਗਾ ਪੰਜ ਸੌ ਪੀਸ ਇਸ ਸਮੇਂ, ਪਰ ਜਿੰਨੀ ਲੋੜ ਹੈ ਬੁੱਕ ਕਰਾ ਲਓ ਜਾਂ ਆ ਕੇ ਲੈ ਜਾਓ ਮਿੱਤਰੋ। ਵਧੀਆ ਮੁਰਗੀ ਹੈ, ਆਂਡਾ ਦੇ ਰਹੀ ਹੈ, ਨਵੀਂ ਮੁਰਗੀ ਹੈ ਪੰਜ ਮਹੀਨੇ ਦੀ। ਦੇਖ ਸਕਦੇ ਹੋ ਕਿੰਨੀ ਵਧੀਆ ਬਰੀਡ ਹੈ। ਦੇਖੋ ਆਹ ਬੈਠੀਆਂ ਨੇ ਇੱਧਰ। ਚਲੋ ਅੰਦਰ ਚਲੋ ਯਾਰ, ਐਂ ਨਾ ਕਰੋ ਬਾਹਰੇ। ਕੁਛ ਨਹੀਂ, ਤੁਹਾਨੂੰ ਇੰਨੀ ਵਧੀਆ ਖੁਰਾਕ ਮਿਲਦੀ ਹੈ ਜਾਂ ਹੈ ਜੀ। ਤੇ ਜੀ ਆਇਆਂ ਨੂੰ ਕਹਿੰਦੇ ਆ, ਦੇਸੀ ਚੂਚਾ ਜਿੰਨਾ ਮਰਜ਼ੀ ਚੱਕੋ ਜੀ। ਇਸ ਟਾਈਮ ਤਿਆਰ ਹੈ ਚੂਚਾ ਆਪਣੇ ਕੋਲੇ, ਦੇਸੀ ਚੂਚਾ। ਤੇ ਆਹ ਮੁਰਗੀ ਹੈ ਜਿਹੜੀ ਔਰਗੈਨਿਕ ਖੁਰਾਕ ਨਾਲ ਤਿਆਰ ਕੀਤੀ ਹੋਈ ਹੈ ਤੇ ਵਧੀਆ ਬਰੀਡ। ਦੇਖੋ, ਆਂਡੇ ਚਾਹੀਦੇ ਨੇ ਜੀ ਤੁਹਾਨੂੰ, ਆਂਡੇ ਵੀ ਮਿਲ ਜਾਣਗੇ ਜੀ। ਫੀਡ ਮਿਲ ਜੂਗੀ, ਇਹਨਾਂ ਦੇ ਫੀਡਰ ਡਰਿੰਕਰ ਮਿਲ ਜਾਣਗੇ। ਕੋਈ ਮੈਡੀਸਨ ਚਾਹੀਦੀ ਉਹ ਮਿਲ ਜੂ। ਟ੍ਰੇਨਿੰਗ ਆਪਣੇ ਵੱਲੋਂ ਫ੍ਰੀ ਹੈ ਸਾਰੇ ਭੈਣ ਭਰਾਵਾਂ ਨੂੰ। ਲਓ ਜੀ, ਹੇੜੀ ਕੇ ਪਿੰਡ, ਜ਼ਿਲ੍ਹਾ ਸੰਗਰੂਰ, ਧੂਰੀ ਤਹਿਸੀਲ ਦੇ ਵਿੱਚ ਹੈ ਪਿੰਡ ਮੇਰਾ। ਠੀਕ ਹੈ ਜੀ। ਸੰਗਰੂਰ ਤੋਂ ਹੈਗਾ ਸੋਲਾਂ ਸਤਾਰਾਂ ਕਿਲੋਮੀਟਰ, ਧੂਰੀ ਤੋਂ ਵੀ ਨੇੜੇ ਹੈ, ਮਲੇਰਕੋਟਲੇ ਤੋਂ ਵੀ ਨੇੜੇ ਹੈ, ਰਾਏਕੋਟ ਤੋਂ ਵੀ ਨੇੜੇ ਹੈ, ਹੈਂ ਜੀ, ਬਰਨਾਲੇ ਤੋਂ ਵੀ ਨੇੜੇ ਹੈ। ਜਿਵੇਂ ਕਿ ਧੂਰੀ, ਬਰਨਾਲਾ, ਮਲੇਰਕੋਟਲਾ, ਰਾਏਕੋਟ, ਸੰਗਰੂਰ, ਇਹਨਾਂ ਸ਼ਹਿਰਾਂ ਦੇ ਨੇੜੇ ਆਪਣਾ ਇਹ ਹੇੜੀ ਕੇ ਪਿੰਡ ਹੈ ਜੀ। ਸਟਾਕ ਜਿੰਨਾ ਮਰਜ਼ੀ ਲਓ, ਮੁਰਗੀ ਬਹੁਤ ਹੀ ਵਧੀਆ ਪਾਲੀ ਹੋਈ ਹੈ ਔਰਗੈਨਿਕ ਖੁਰਾਕ ਨਾਲ, ਕਹਿਣ ਤੋਂ ਭਾਵ। ਤੇ ਕਾਲੇ ਮੁਰਗੇ, ਸੁੱਖ ਵਾਲੇ ਮੁਰਗੇ ਚਾਹੀਦੇ ਨੇ, ਉਹ ਵੀ ਮਿਲ ਜਾਣਗੇ ਤੁਹਾਨੂੰ। ਦੇਸੀ ਚੂਚਾ ਸਾਰਾ ਸਾਲ ਆਪਣੇ ਕੋਲੋਂ ਮਿਲਦਾ ਮਿੱਤਰੋ। ਦੇਸੀ ਚੂਚਾ ਜਿੰਨੀ ਵੀ ਲੋੜ ਆ ਤੁਸੀਂ ਲੈ ਸਕਦੇ ਹੋ। ਜੰਮੂ ਕਸ਼ਮੀਰ ਵਾਲੇ ਭਰਾਵਾਂ ਨੂੰ ਦੇਸੀ ਚੂਚਾ ਚਾਹੀਦਾ, ਉਹ ਵੀ ਮਿਲ ਜੂਗਾ ਜੀ, ਤੁਹਾਡੇ ਕੋਲੇ ਪਹੁੰਚ ਹੋ ਜੂਗੀ। ਪੰਜ ਸੌ ਤੋਂ ਉੱਪਰ ਜੇ ਕਿਸੇ ਨੂੰ ਚੂਚਾ ਚਾਹੀਦਾ ਹੁੰਦਾ, ਉਹਦੀ ਪਹੁੰਚ ਹੋ ਜਾਂਦੀ ਹੈ ਪੰਜਾਬ ਦੇ ਵਿੱਚ, ਬਾਹਰ ਹਜ਼ਾਰ ਪੀਸ ਹੋਵੇ ਜੀ। ਤੇ ਬਾਕੀ ਸਮਾਂ ਦੇਖਿਆ ਜਾਂਦਾ, ਬੁਕਿੰਗ ਕਰਵਾ ਸਕਦੇ ਹੋ ਤੁਸੀਂ ਦੇਸੀ ਚੂਚੇ ਦੀ ਵੀ। ਦੇਖ ਸਕਦੇ ਹੋ, ਬਹੁਤ ਹੀ ਵਧੀਆ ਬਰੀਡ ਦਾ ਚੂਚਾ। ਬਾਕੀ ਆਪਣੇ ਕੋਲੋਂ ਹੋਰ ਜੋ ਤੁਹਾਨੂੰ ਚਾਹੀਦੀ ਹੈ ਬਰੀਡ, ਉਹ ਮਿਲ ਜੂਗੀ ਜੀ। ਚੂਚਾ ਵੀ ਸਾਰੀ ਬਰੀਡ ਦਾ ਮਿਲ ਜੂ। ਤੇ ਪਹਿਲਾਂ ਆਓ ਤੇ ਪਹਿਲਾਂ ਪਾਓ। ਵਧੀਆ ਮੁਰਗੀ, ਸ਼ਾਨਦਾਰ ਮੁਰਗੀ, ਠੀਕ ਹੈ ਜੀ। ਕਾਲੇ ਮੁਰਗੇ ਚਾਹੀਦੇ ਨੇ, ਉਹ ਵੀ ਮਿਲ ਜਾਣਗੇ। ਲਓ ਜੀ, ਦੇਖ ਸਕਦੇ ਹੋ। ਜੀ ਆਇਆਂ ਨੂੰ ਕਹਿੰਦੇ ਆ। Grewal poultry king ਆਪਣਾ YouTube ਤੇ ਇੰਸਟਾ ਦਾ ਚੈਨਲ ਹੈ ਜੀ, ਗਰੇਵਾਲ ਸੰਗਰੂਰ ਵਾਲੇ ਫੇਸਬੁੱਕ ਪੇਜ ਹੈ। ਨੰਬਰ ਮੇਰਾ ਫੋਨ ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ। ਦੁਬਾਰਾ ਫੇਰ ਨੋਟ ਕਰ ਲਓ, ਅਠਾਨਵੇਂ ਇੱਕ ਸੌ ਪੰਤਾਲੀ ਛਿਆਸੀ ਨੌ ਸੌ ਉੱਨੀ ਮੇਰਾ ਫੋਨ ਨੰਬਰ ਹੈ। ਦੇਸੀ ਮੁਰਗੀ ਆਪਣੇ ਕੋਲੇ ਮਿੱਤਰੋ ਬਹੁਤ ਹੀ ਜ਼ਿਆਦਾ ਸਟਾਕ ਹੈ, ਚੱਕ ਲਓ।